ਸਤਨਾਮ ਕਨਵਾਹਿ ਗੁਰੂ ਸਾਹਿਬ ਜੀ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਰਾਗ ਸੋਹੀ ਮੈਂ ਲਾ ਪਹਿਲਾ ਚੌਪਦਈ ਕਰ ਪਹਿਲਾ ਭਾਂਡਾ ਤੁਏ ਬੈਸ ਧੂਪ ਦੇਵੋ ਤਉ ਤਦ ਕੋ ਜਾਵ ਦੂਦ ਕਰਮਾ ਫਨ ਸੁਰਤ ਸਮਾਇਨ ਹੋਏ ਨਿਰਾਸ ਜਮਾਵੋ ਭਾਂਡਾ ਤੁਏ ਬੈਸ ਧੂਪ ਦੇਵੋ ਤਉ ਤੂ ਦੇਖੋ ਜਾਵੋ ਦੂਤ ਕਰਮ ਹੁਨ ਸੁਰਤ ਸਮਾਏ ਨ ਹੋਏ ਨਿਰਾਸ ਜਮਾਵੋ ਜਬੋ ਤੈਂ ਕੋ ਨਮਾ ਅਵਰ ਨਿਰਾਫਲ ਕਾਮਾ ਰਹਾ ਇਮਨੀਟ ਆਤ ਕਰੋ ਫੁਨ ਨੇਤੁਰੋ ਨੀਂਦ ਨ ਆਵੇ अरसना नाम जपो तब मती है इन विद अमृत भाव मन संबट जित सत सरणावन पावन पाते द्रिवृत करे पूजा प्राण सेवक जे सेवे इन विद साहिब रवत रहे ਕਹਿੰਦੇ ਕਹੇ ਕਹ ਕਜਾਵੇਂ ਤੁਮ ਸਰ ਅਵਰਣਾ ਕੋਈ ਭਗਤੀ ਨਾਨਕ ਜਨ ਜੰਪੈ ਹੌਂਸਲਾ ਹੀ ਸੱਚਾ ਸੋਈ ਕਹਿੰਦੇ ਕਹੇ ਕਹ ਕਜਾਵੇਂ ਤੁਮ ਸਰ ਅਵਰਣਾ ਕੋਈ ਭਗਤੀ ਨਾਨਕ ਜਨ ਜੰਪੈ ਔਸਲਾਹੀ ਸੱਜਾ ਸੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ